ਸਤਿ ਸ਼੍ਰੀ ਅਕਾਲ ਜੀ ਪਿਆਰੇ ਵਿਦਿਆਰਥੀਓ, ਅੱਜ ਅਸੀਂ 10ਵੀਂ ਜਮਾਤ ਦੇ ਇਤਿਹਾਸ ਦਾ ਬੜਾ ਮਹੱਤਵਪੂਰਨ ਪ੍ਰਸ਼ਨ, ਮੁਸਲਮਾਨ ਸਮਾਜ ਕਿਹੜੀਆਂ-ਕਿਹੜੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ, ਬਾਰੇ ਪੜ੍ਹਾਂਗੇ। ਅਸਲ ਵਿੱਚ ਮੱਧਕਾਲੀਨ ਯੁੱਗ ਦੌਰਾਨ ਮੁਸਲਮਾਨ ਸਮਾਜ ਚਾਰ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ। ਸਭ ਤੋਂ ਪਹਿਲੀ ਸ਼੍ਰੇਣੀ ਦੇ ਵਿੱਚ ਅਮੀਰ ਅਤੇ ਸਰਦਾਰ, ਫਿਰ ਉਲਮਾ ਅਤੇ ਸੈਯਦ, ਮੱਧ ਸ਼੍ਰੇਣੀ ਅਤੇ ਚੌਥੀ ਗੁਲਾਮਾਂ ਦੀ ਸ਼੍ਰੇਣੀ ਸੀ। ਸਭ ਤੋਂ ਪਹਿਲਾਂ ਅਸੀਂ ਅਮੀਰ ਅਤੇ ਸਰਦਾਰਾਂ ਦੀ ਗੱਲ ਕਰੀਏ ਤਾਂ ਇਹ ਦੋਨੋਂ ਹੀ ਉੱਚ ਸ਼੍ਰੇਣੀ ਦੇ ਲੋਕ ਸਨ। ਅਮੀਰ ਮੁਸਲਮਾਨ ਰਾਜਿਆਂ ਹੇਠ ਉੱਚੇ ਦਰਜਿਆਂ ਦੇ ਸਰਕਾਰੀ ਅਧਿਕਾਰੀ ਹੁੰਦੇ ਸਨ, ਜਿਨ੍ਹਾਂ ਦਾ ਮੁੱਖ ਕੰਮ ਰਾਜਿਆਂ ਨੂੰ ਸਲਾਹ ਦੇਣਾ ਸੀਗਾ। ਇਸ ਵਿੱਚ ਉਹ ਸੈਨਾ ਵਿੱਚ ਵੱਡੇ ਅਹੁਦਿਆਂ ਜਿਵੇਂ ਸੂਬੇਦਾਰ ਆਦਿ 'ਤੇ ਹੁੰਦੇ ਸਨ। ਉਹ ਕਈ ਵਾਰ ਪ੍ਰਾਂਤਾਂ ਦੇ ਮੁਖੀ ਵੀ ਹੁੰਦੇ ਸਨ ਅਤੇ ਸਰਕਾਰਾਂ ਨੂੰ ਟੈਕਸ ਇਕੱਠਾ ਕਰਕੇ ਭੇਜਦੇ ਸਨ। ਦੂਜੇ ਪਾਸੇ ਸਰਦਾਰਾਂ ਨੂੰ ਸਰਕਾਰਾਂ ਵੱਲੋਂ ਕੁਛ ਇਲਾਕਾ ਪ੍ਰਾਪਤ ਹੁੰਦਾ ਸੀ, ਜਿਸ ਨੂੰ ਇਕਤਾ ਕਿਹਾ ਜਾਂਦਾ ਸੀ। ਉਹ ਇਸ ਇਲਾਕੇ ਦੇ ਵਿੱਚੋਂ ਭੂਮੀ ਕਰ ਇਕੱਠਾ ਕਰਕੇ ਸਰਕਾਰ ਤੱਕ ਪਹੁੰਚਾਉਂਦੇ ਸਨ। ਸਰਦਾਰਾਂ ਅਧੀਨ ਕਈ ਸੈਨਿਕ ਕੰਮ ਕਰਦੇ ਸਨ, ਜੋ ਲੋੜ ਪੈਣ 'ਤੇ, ਜੇ ਰਾਜੇ ਨੂੰ ਯੁੱਧ ਵਿੱਚ ਜ਼ਰੂਰਤ ਪੈਂਦੀ ਹੈ, ਤਾਂ ਉਹਨਾਂ ਦੀ ਸਹਾਇਤਾ ਲਈ ਪਹੁੰਚ ਜਾਂਦੇ ਸਨ। ਵਿਹਲੇ ਸਮੇਂ ਵਿੱਚ ਉਹ ਆਪਣਾ ਭੋਗ ਵਿਲਾਸ ਵਾਲਾ ਜੀਵਨ ਬਤੀਤ ਕਰਦੇ ਸਨ। ਉਹਨਾਂ ਕੋਲ ਕਾਫੀ ਸੰਖਿਆ ਵਿੱਚ ਦਾਸ ਅਤੇ ਨੌਕਰ ਹੁੰਦੇ ਸਨ। ਇਸ ਤੋਂ ਬਾਅਦ ਉਲਮਾ ਅਤੇ ਸੈਯਦ ਦੀ ਗੱਲ ਕਰੀਏ ਤਾਂ ਉਲਮਾ ਮੁਸਲਮਾਨ ਧਾਰਮਿਕ ਸ਼੍ਰੇਣੀ ਦੇ ਨੇਤਾ ਸਨ। ਇਹ ਅਰਬੀ ਭਾਸ਼ਾ ਅਤੇ ਮੁਸਲਮਾਨਾਂ ਦੇ ਧਾਰਮਿਕ ਗ੍ਰੰਥ ਕੁਰਾਨ ਬਾਰੇ ਕਾਫੀ ਜਾਣਕਾਰੀ ਰੱਖਦੇ ਸਨ। ਇਹਨਾਂ ਦਾ ਮੁੱਖ ਕੰਮ ਆਮ ਲੋਕਾਂ ਨੂੰ ਕੁਰਾਨ ਦੀ ਵਿਆਖਿਆ ਕਰਨਾ ਸੀ। ਇਸ ਨੂੰ ਤੁਸੀਂ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਸਮਝ ਸਕਦੇ ਹੋ ਜਿਵੇਂ ਸਿੱਖ ਧਰਮ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਕਰਦੇ ਹਨ। ਦੂਸਰੇ ਪਾਸੇ ਸੈਯਦ ਸੀ ਜਿਹੜੇ, ਉਹ ਆਪਣੇ ਆਪ ਨੂੰ ਮੁਸਲਮਾਨ ਧਰਮ ਦੀ ਸਥਾਪਨਾ ਕਰਨ ਵਾਲੇ ਹਜ਼ਰਤ ਮੁਹੰਮਦ ਦੀ ਬੇਟੀ ਬੀਬੀ ਫਾਤਿਮਾ ਦੀ ਸੰਤਾਨ ਮੰਨਦੇ ਸਨ। ਉਹਨਾਂ ਦਾ ਸਮਾਜ ਵਿੱਚ ਕਾਫੀ ਸਤਿਕਾਰ ਸੀ। ਇਹਨਾਂ ਨੂੰ ਵੀ ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ ਜਿਵੇਂ ਸਿੱਖ ਧਰਮ ਦੇ ਵਿੱਚ ਗੁਰੂ ਘਰ ਨਾਲ ਸੰਬੰਧਿਤ ਜਾਂ ਗੁਰੂਆਂ ਨਾਲ ਸੰਬੰਧਿਤ ਕੋਈ ਵਿਅਕਤੀ ਦੀ ਅਸੀਂ ਸਤਿਕਾਰ ਕਰਦੇ ਹਾਂ। ਤੀਸਰੀ ਸ਼੍ਰੇਣੀ ਵਿੱਚ ਮੱਧ ਸ਼੍ਰੇਣੀ ਆਉਂਦੀ ਹੈ। ਇਸ ਸ਼੍ਰੇਣੀ ਵਿੱਚ ਸਰਕਾਰੀ ਕਰਮਚਾਰੀ ਜਿਵੇਂ ਸਿਪਾਹੀ, ਵਪਾਰੀ ਅਤੇ ਕਿਸਾਨ ਆਉਂਦੇ ਸਨ। ਇਹਨਾਂ ਦੀ ਆਰਥਿਕ ਹਾਲਤ ਕਾਫੀ ਚੰਗੀ ਹੁੰਦੀ ਸੀ। ਸਮਾਜ ਵਿੱਚ ਸਰਕਾਰੀ ਅਹੁਦੇ 'ਤੇ ਲੱਗੇ ਲੋਕਾਂ ਦਾ ਸਮਾਜਿਕ ਪੱਧਰ ਉੱਚਾ ਮੰਨਿਆ ਜਾਂਦਾ ਸੀ। ਇਸ ਤੋਂ ਬਾਅਦ ਆਖਰੀ ਸ਼੍ਰੇਣੀ ਗੁਲਾਮਾਂ ਦੀ ਸ਼੍ਰੇਣੀ ਸੀ। ਗੁਲਾਮਾਂ ਦਾ ਸਮਾਜ ਵਿੱਚ ਸਭ ਤੋਂ ਨੀਵਾਂ ਸਥਾਨ ਸੀਗਾ। ਇਹਨਾਂ ਵਿੱਚ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਅਤੇ ਹਿਜੜੇ ਸ਼ਾਮਲ ਸਨ। ਯੁੱਧ ਕੈਦੀਆਂ ਨੂੰ ਵੀ ਗੁਲਾਮ ਬਣਾਇਆ ਜਾਂਦਾ ਸੀ। ਕੁਝ ਗੁਲਾਮ ਹੋਰਨਾਂ ਦੇਸ਼ਾਂ ਤੋਂ ਵੀ ਲਿਆਏ ਜਾਂਦੇ ਸਨ।